ਫਗਵਾੜਾ ਸ਼ਹਿਰ ਵਿੱਚ ਦੋ ਪਹੀਆ ਵਾਹਨ ਚੋਰੀ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਹੀ ਬੇਖੌਫ ਚੋਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਮੋਟਰਸਾਈਕਲ ਚੋਰੀ ਕਰ ਰਹੇ ਹਨ, ਜਿਸ ਕਾਰਨ ਜਿੱਥੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਇਸ ਤਰ੍ਹਾਂ ਦਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਮੁਹੱਲਾ ਤਾੜੂਕਾ ਬਾੜੇ ਤੋਂ, ਜਿੱਥੇ ਇੱਕ ਨੌਜਵਾਨ ਦਾ ਸਪਲੈਂਡਰ ਮੋਟਰਸਾਈਕਲ ਘਰ ਤੋਂ ਬਾਹਰ ਚੋਰੀ ਹੋ ਗਿਆ। ਮੁਹੱਲਾ ਤਾੜੂਕਾ ਬਾੜੇ ਦੇ ਰਹਿਣ ਵਾਲੇ ਰਵੀ ਕੁਮਾਰ ਨੇ ਦੱਸਿਆ ਕਿ ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ ਘਰ ਦੇ ਬਾਹਰ ਖੜ੍ਹਾ ਕੀਤਾ ਹੋਇਆ ਸੀ ਅਤੇ ਜਦੋਂ ਕੁਝ ਸਮੇਂ ਬਾਅਦ ਉਹ ਘਰ ਤੋਂ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ। ਇਸ ਚੋਰੀ ਦੀ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਚੋਰ ਬੜੇ ਆਰਾਮ ਨਾਲ ਮੋਟਰਸਾਈਕਲ ਚੋਰੀ ਕਰਦਾ ਹੈ ਅਤੇ ਫਰਾਰ ਹੋ ਜਾਂਦਾ ਹੈ। ਇਸ ਚੋਰੀ ਬਾਰੇ ਰਵੀ ਕੁਮਾਰ ਨੇ ਤੁਰੰਤ ਥਾਣਾ ਸਿਟੀ ਵਿਖੇ ਪੁੱਜ ਕੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ। ਪੀੜਤ ਨੇ ਪੁਲਿਸ ਕੋਲੋਂ ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਬਰਾਮਦ ਕੀਤਾ ਜਾਵੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕਿੱਥੇ ਰਹਿੰਦੇ ਆ?
ਅ, ਤਾਰੂ ਦਾ ਵਾੜਾ ਮਹੱਲੇ ਭਾਈ।
ਰਵੀ ਕੁਮਾਰ ਜੀ, ਕੀ ਅੱਜ ਸ- ਆਪਣਾ ਇੱਧਰ ਆਏ ਆ ਸਿਟੀ ਥਾਣੇ, ਕੀ ਮਾਮਲਾ ਕੀ ਸਾਰਾ?
ਭਾਈ, ਉਹ ਤਾਰੂ ਦੇ ਵਾੜੇ ਮਹੱਲੇ ਕਿੱਦਾਂ ਮੈਂ ਘਰ ਦੇ ਬਾਹਰ ਮੋਟਰਸਾਈਕਲ ਲਾਇਆ ਸੀਗਾ ਅਤੇ ਉੱਥੋਂ ਕੋਈ ਚੱਕ ਕੇ ਲੈ ਗਿਆ ਜੀ।
ਕਿਹੜਾ ਮਾਡਲ ਆ ਜੀ?
ਉਹ ਮਾਡਲ ਹੈਗਾ ਆ ਨੌ ਹਜ਼ਾਰ ਦੋ ਹਜ਼ਾਰ ਨੌ ਦਸ ਮਾਡਲ ਆ, ਦਸ ਗਿਆਰਾਂ ਗਿਆਰਾਂ ਨਹੀਂ ਗਿਆਰਾਂ ਮਾਡਲ ਆ।
ਅਤੇ ਨੰਬਰ ਕਿਹੜਾ?
ਨੰਬਰ ਪੀ ਬੀ ਬੱਤੀ ਐਨ ਤੇਰ੍ਹਾਂ ਵੀਹ।
ਕਿਹੜਾ ਵਾ?
ਸਪਲੈਂਡਰ ਆ ਜੀ।
ਸਪਲੈਂਡਰ ਕਿੰਨ ਚੱਕ ਕਿੱਥੇ ਹੋਇਆ?
ਤਾਰੂ ਦਾ ਵਾੜਾ ਮਹੱਲਾ ਜੀ, ਪ੍ਰਾਇਮਰੀ ਸਕੂਲ ਕੋਲੋਂ ਚੱਕ ਹੋਇਆ ਜੀ।
ਮੁਹੱਲੇ 'ਚੋਂ। ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਉਹ ਹੁਣ ਦਿੱਤੀ ਆ ਅਤੇ ਬਾਕੀ ਦੇਖੋ ਹੁਣ ਦੇਖਦੇ ਹਾਂ ਕੀ ਕਹਿੰਦੇ ਉਹ।
ਫਗਵਾੜਾ ਸ਼ਹਿਰ ਵਿੱਚ ਦੋ ਪਹੀਆ ਵਾਹਨ ਚੋਰੀ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਹੀ ਬੇਖੌਫ ਚੋਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਮੋਟਰਸਾਈਕਲ ਚੋਰੀ ਕਰ ਰਹੇ ਹਨ, ਜਿਸ ਕਾਰਨ ਜਿੱਥੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਇਸ ਤਰ੍ਹਾਂ ਦਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਮੁਹੱਲਾ ਤਾੜੂਕਾ ਬਾੜੇ ਤੋਂ, ਜਿੱਥੇ ਇੱਕ ਨੌਜਵਾਨ ਦਾ ਸਪਲੈਂਡਰ ਮੋਟਰਸਾਈਕਲ ਘਰ ਤੋਂ ਬਾਹਰ ਚੋਰੀ ਹੋ ਗਿਆ। ਮੁਹੱਲਾ ਤਾੜੂਕਾ ਬਾੜੇ ਦੇ ਰਹਿਣ ਵਾਲੇ ਰਵੀ ਕੁਮਾਰ ਨੇ ਦੱਸਿਆ ਕਿ ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ ਘਰ ਦੇ ਬਾਹਰ ਖੜ੍ਹਾ ਕੀਤਾ ਹੋਇਆ ਸੀ ਅਤੇ ਜਦੋਂ ਕੁਝ ਸਮੇਂ ਬਾਅਦ ਉਹ ਘਰ ਤੋਂ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ। ਇਸ ਚੋਰੀ ਦੀ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਚੋਰ ਬੜੇ ਆਰਾਮ ਨਾਲ ਮੋਟਰਸਾਈਕਲ ਚੋਰੀ ਕਰਦਾ ਹੈ ਅਤੇ ਫਰਾਰ ਹੋ ਜਾਂਦਾ ਹੈ। ਇਸ ਚੋਰੀ ਬਾਰੇ ਰਵੀ ਕੁਮਾਰ ਨੇ ਤੁਰੰਤ ਥਾਣਾ ਸਿਟੀ ਵਿਖੇ ਪੁੱਜ ਕੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ। ਪੀੜਤ ਨੇ ਪੁਲਿਸ ਕੋਲੋਂ ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਬਰਾਮਦ ਕੀਤਾ ਜਾਵੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕਿੱਥੇ ਰਹਿੰਦੇ ਆ?
ਅ, ਤਾਰੂ ਦਾ ਵਾੜਾ ਮਹੱਲੇ ਭਾਈ।
ਰਵੀ ਕੁਮਾਰ ਜੀ, ਕੀ ਅੱਜ ਸ- ਆਪਣਾ ਇੱਧਰ ਆਏ ਆ ਸਿਟੀ ਥਾਣੇ, ਕੀ ਮਾਮਲਾ ਕੀ ਸਾਰਾ?
ਭਾਈ, ਉਹ ਤਾਰੂ ਦੇ ਵਾੜੇ ਮਹੱਲੇ ਕਿੱਦਾਂ ਮੈਂ ਘਰ ਦੇ ਬਾਹਰ ਮੋਟਰਸਾਈਕਲ ਲਾਇਆ ਸੀਗਾ ਅਤੇ ਉੱਥੋਂ ਕੋਈ ਚੱਕ ਕੇ ਲੈ ਗਿਆ ਜੀ।
ਕਿਹੜਾ ਮਾਡਲ ਆ ਜੀ?
ਉਹ ਮਾਡਲ ਹੈਗਾ ਆ ਨੌ ਹਜ਼ਾਰ ਦੋ ਹਜ਼ਾਰ ਨੌ ਦਸ ਮਾਡਲ ਆ, ਦਸ ਗਿਆਰਾਂ ਗਿਆਰਾਂ ਨਹੀਂ ਗਿਆਰਾਂ ਮਾਡਲ ਆ।
ਅਤੇ ਨੰਬਰ ਕਿਹੜਾ?
ਨੰਬਰ ਪੀ ਵੀ ਬੱਤੀ ਐਨ ਤੇਰਾਂ ਵੀਹ।
ਕਿਹੜਾ ਵਾ?
ਸਪਲੈਂਡਰ ਆ ਜੀ।
ਸਪਲੈਂਡਰ। ਕਿੰਨ ਚੱਕ ਕਿੱਥੇ ਹੋਇਆ?
ਤਾਰੂ ਦਾ ਬਾੜਾ ਮਹੱਲਾ ਜੀ, ਪ੍ਰਾਇਮਰੀ ਸਕੂਲ ਕੋਲੋਂ ਚੱਕ ਹੋਇਆ ਜੀ।
ਮੁਹੱਲੇ 'ਚੋਂ। ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਹੁਣ ਦਿੱਤੀ ਆ ਅਤੇ ਬਾਕੀ ਦੇਖੋ ਹੁਣ ਦੇਖਦੇ ਹਾਂ ਕੀ ਕਹਿੰਦੇ ਉਹ।